ਅੰਮ੍ਰਿਤ ਵੇਲੇ ਬੋਲ ਨੀ ਕੋਇਲੇ, ਹਾਏ ਕਿਤੇ ਬੋਲ ਗਮਾਂ ਦੀ ਬੋਲੀ। ਅੰਮ੍ਰਿਤ ਵੇਲੇ ਬੋਲ ਨੀ ਕੋਇਲੇ, ਆਓ ਕਿਤੇ ਬੋਲ ਗਮਾਂ ਦੀ ਬੋਲੀ। ਆਓ ਨਾ ਬਸ ਤੇਰੇ ਤੇ ਨਾ ਬਸ ਮੇਰੇ, ਇਹ ਤਾਂ ਲਿਖਿਆ ਪੈ ਗਿਆ ਝੋਲੀ, ਇਹ ਤਾਂ ਲਿਖਿਆ ਵੇ ਪੈ ਗਿਆ ਝੋਲੀ। ਮਿਹਰਬਾਨ। ਸ਼ਾਇਰ ਲਿਖਦਾ ਬਈ ਕਲਿਹਰੀਆ ਮੋਰਾ ਮੈਂ ਨਾ ਤੇਰੇ ਰਹਿੰਦੀ। ਰੂਹ ਤੇ ਬੁੱਤ ਦਾ ਝਗੜਾ ਆ, ਇੱਕ ਰੂਹ ਇੱਕ ਬੁੱਤ ਆ। ਉਹ ਕਹਿੰਦਾ ਵੀ ਮੈਂ ਕਲਿਹਰੀਆ ਮੋਰਾ ਮੈਂ ਨਾ ਤੇਰੇ ਰਹਿੰਦੀ, ਉਹ ਅੱਗੋਂ ਕਹਿੰਦਾ ਵੀ ਬਾਗਾਂ ਦੀਏ ਕੋਇਲੇ ਤੂੰ ਕਿਉਂ ਨਾ ਮੇਰੇ ਰਹਿੰਦੀ। ਇਹ ਅੱਜ ਦਾ ਜਿਹੜਾ ਦੌਰ ਆ, ਸਾਧੂਆਂ ਸੰਤਾਂ ਨੇ ਸਾਡੇ ਪਬਲਿਕ ਦੇ ਨਾਲ ਬਹੁਤ ਧੋਖਾ ਕੀਤਾ ਆ। ਇਹਨਾਂ ਨੇ ਆਪਣੀ ਜ਼ਿੰਦਗੀ ਸਵਾਰ ਲਈ, ਸਾਡੀ ਆਵਾਮ ਨੂੰ ਕੁਝ ਨਹੀਂ ਦੱਸਿਆ। ਆਵਾਮ ਨੂੰ ਮੱਥਾ ਟੇਕਣ ਲਾਈ ਰੱਖਿਆ ਇਹਨਾਂ ਨੇ, ਅਸਲ ਵਿਚਲੀ ਗੱਲ ਨਹੀਂ ਕੋਈ ਵੀ ਦੱਸੀ। ਜੇ ਬੰਦੇ ਬੰਦੇ ਹਰ ਇੱਕ ਨੂੰ ਪਤਾ ਵੀ ਇਹ ਦੁਨੀਆ ਫਾਨੀ ਆ, ਮੈਂ ਛੱਡ ਕੇ ਜਾਣਾ। ਇਹ ਜੋ ਕੁਝ ਵੀ ਕਮਾ ਲਵੋ, ਮਹਿਲ ਮਨਾਰੇ, ਜ਼ਮੀਨਾਂ ਜਾਇਦਾਦਾਂ, ਬੰਗਲੇ, ਫੈਕਟਰੀਆਂ, ਟਰਾਂਸਪੋਰਟਾਂ, ਜੋ ਮਰਜ਼ੀ ਬਣਾ ਲਓ, ਇਹ ਸਭ ਇੱਥੇ ਰਹਿ ਜਾਣਾ। ਬੰਦੇ ਦੇ ਜਿਹੜੇ ਅਮਲਾਂ ਦੇ ਪੰਡ ਆ, ਇਹ ਵੀ ਨਾਲ ਜਾਣੀ, ਇਹੀ ਨਾਲ ਜਾਣੀ ਆ, ਹੋਰ ਕੁਝ ਨਹੀਂ ਨਾਲ ਜਾਣਾ। ਸਾਧੂ ਸੰਤਾਂ ਨੂੰ ਸਾਨੂੰ ਮੱਥਾ ਟੇਕਣ ਦਾ ਲਾਈ ਰੱਖਿਆ, ਇਹ ਵਿਚਲੀ ਗੱਲ ਨਹੀਂ ਦੱਸੀ ਵੀ ਅਜ਼ਰਾਈਲ ਫਰਿਸ਼ਤਾ ਕਹਿੰਦਾ ਵੀ ਰੱਬ ਨੂੰ ਤੁਸੀਂ ਦੋ ਟਾਈਮ ਚੇਤੇ ਕਰਨਾ ਜੇ, ਕਿਉਂ ਆਮ ਦੁਨੀਆ ਤੇ ਰੱਬ ਨੂੰ ਅਸੀਂ ਦੋ ਦੋ ਟਾਈਮ ਚੇਤੇ ਕਰਦੇ ਹਾਂ, ਪਰ ਜਿਹੜੇ ਸੰਤ ਲੋਕ ਆ, ਫਕਰ ਲੋਕ ਆ, ਉਹ ਤਾਂ ਫਿਰ ਹਰ ਵੇਲੇ ਲੱਗੇ ਰਹਿੰਦੇ ਆ, ਉਹ ਨਹੀਂ ਪਿੱਛੇ ਹਟਦੇ। ਇਹ ਸਾਨੂੰ ਮੱਥਾ ਟੇਕਣ ਦੇ ਲਾਈ ਰੱਖਿਆ ਇਹਨਾਂ ਸੰਤਾਂ ਮਹਾਂਪੁਰਸ਼ਾਂ ਨੇ। ਇਹਨਾਂ ਨੇ ਵਿਚਲੀ ਗੱਲ ਨਹੀਂ ਦੱਸੀ ਵੀ ਪੰਜ ਵੇਲੇ ਆਪਣੀ ਮੌਤ ਨੂੰ ਵੀ ਯਾਦ ਰੱਖੋ। ਜਿਹੜਾ ਬੰਦਾ ਇੱਕ ਦਿਨ ਵਿੱਚ ਪੰਜ ਵੇਲੇ ਮੌਤ ਨੂੰ ਯਾਦ ਰੱਖਦਾ, ਉਹ ਬੰਦਾ ਗਲਤੀ ਨਹੀਂ ਕਰਦਾ। ਉਹਨੂੰ ਫਿਰ ਇਹ ਪਤਾ ਲੱਗ ਜਾਂਦਾ, ਉਹਦਾ ਕਲੀਅਰ ਹੋ ਜਾਂਦਾ ਫਿਰ ਉਹ ਬਈ ਮੈਂ ਆਖਰ ਮਰਨਾ, ਇਹ ਮੈਂ ਕਿਸੇ ਦੇ ਖੂਨ ਦੇ ਉੱਪਰ, ਕਿਸੇ ਨਾਲ ਧੱਕਾ, ਕਿਸੇ ਗਰੀਬ ਨਾਲ ਧੱਕਾ ਕਰਕੇ, ਕਿਸੇ ਦਾ ਹੱਕ ਖਾ ਕੇ, ਕਿਸੇ ਦਾ ਮੈਂ ਕਿਸੇ ਨੂੰ ਸਤਾ ਕੇ ਆਪਣਾ ਮੈਂ ਸਭ ਕੁਝ ਸੁੱਖ ਆਰਾਮ ਲਵਾਂ, ਤਾਂ ਉਹ ਫਿਰ ਬੰਦਾ ਜਿਹੜਾ ਰੱਬ ਨੂੰ ਮੰਨਣ ਵਾਲਾ, ਜਿਹਨੂੰ ਜਿਹਨੂੰ ਮੌਤ ਚੇਤੇ ਹੁੰਦੀ, ਉਹ ਫਿਰ ਇਹ ਇਹਨਾਂ ਚੱਕਰਾਂ 'ਚ ਨਹੀਂ ਪੈਂਦਾ। ਉਹ ਉਹ ਬੰਦਾ ਚੁੱਪਚਾਪ ਆਪਣਾ ਰੱਬ ਦਾ ਨਾਂ ਲੈਂਦਾ, ਜ਼ਿੰਦਗੀ ਕੱਢਦਾ ਉਹ ਸਬਰ ਸ਼ੁਕਰ ਨਾਲ। ਅੱਜ ਦੁਨੀਆ ਸਾਰੀ, ਸਾਰਿਆਂ ਨੂੰ ਪਤਾ ਵੀ ਬਹੁਤ ਦੂਰ ਹੋਈ ਆ। ਬੰਦਾ ਸ਼ੀਸ਼ੇ ਮੂਹਰੇ ਖੜਦਾ, ਆਪਣੇ ਡੌਲੇ ਬਾਹਾਂ ਇੱਧਰ ਉੱਧਰ ਵਿੰਗਾ ਟੇਢਾ ਹੋ ਕੇ ਦੇਖਦਾ, ਮੂੰਹ ਮੂੰਹ ਵਿੰਗੇ ਸਿੱਧੇ ਕਰ ਕਰਕੇ ਦੇਖਦੇ ਸ਼ੀਸ਼ੇ ਮੂਹਰੇ। ਤਾਂ ਬਹੁਤ ਜਾਣੀ ਇਹ ਸਭ ਝੂਠਾ ਆ ਕੰਮ ਇਹ ਜਿੰਨਾ ਵੀ ਅੱਜ ਕੱਲ੍ਹ ਚੱਲ ਰਿਹਾ। ਸੱਚਾ ਤਾਂ ਇਹ ਆ, ਇੱਕੋ ਹੀ ਕਹਿੰਦਾ, ਸੌ ਹੱਥ ਰੱਸਾ ਸਿਰੇ ਤੇ ਗੰਢ, ਇੱਕ ਦਿਨ ਮਰਨਾ। ਉਦਣ ਜਿਹਦੇ ਕੋਲ ਅਮਲਾਂ ਦੀ ਪੰਡ ਨਾ ਨਾ ਬੱਝੀ, ਚੰਗੇ ਅਮਲਾਂ ਦੀ ਭਾਰ ਨਾ ਚੱਕ ਕੇ ਲਿਆਇਓ ਕੋਈ ਵੀ। ਜੇ ਕੋਈ ਕਰਦਾ ਤਾਂ ਭਾਵੇਂ ਅੱਜ ਤੋਂ ਹੀ ਛੱਡ ਦਿਓ। ਜਦ ਤੋਂ ਤੁਸੀਂ ਇਹ ਗੱਲ ਸੁਣਦੇ ਹੋ, ਛੱਡੋ, ਬੁਰੇ ਕੰਮ ਛੱਡੋ, ਰੱਬ ਦਾ ਨਾਂ ਲਵੋ, ਪੰਜਾਂ ਦਸਾਂ ਨੌਆਂ ਦੀ ਕਿਰਤ ਕਰੋ, ਖਾਓ। ਕੋਈ ਗਰੀਬ ਦੇਖਦਾ ਉਹਦੀ ਮਦਦ ਕਰੋ, ਕੋਈ ਬੇਰੁਜ਼ਗਾਰ ਦੇਖਦਾ ਉਹਦੀ ਹੈਲਪ ਕਰੋ, ਉਹਨੂੰ ਕੋਸ਼ਿਸ਼ ਕਰੋ ਉਹਨੂੰ ਕੰਮ ਦੇਣ ਦੀ। ਕੋਈ ਚੰਗੇ ਅਮਲ ਕਰੋ, ਕੋਈ ਕਿਸੇ ਭੁੱਖੇ ਨੂੰ, ਲੋੜਵੰਦ ਨੂੰ ਰੋਟੀ ਪਾਣੀ ਖਿਲਾਓ, ਕੋਈ ਕੋਈ ਗਰੀਬ ਆ, ਉਹਦੇ ਘਰ ਦਾ ਚੁੱਲ੍ਹਾ ਨਹੀਂ ਜਲਦਾ, ਥੋੜ੍ਹੀ ਮਦਦ ਕਰੋ ਉਹਦੀ, ਜੋ ਵੀ ਤੁਸੀਂ ਕਰ ਸਕਦੇ ਆ। ਇੱਦਾਂ ਦੇ ਚੰਗੇ ਅਮਲ ਕਮਾਓ। ਇਹ ਇੱਕ ਦਿਨ ਇਸ ਸਰੀਰ ਨੇ ਭਾਵੇਂ ਇਹਨੂੰ ਸੋਨੇ ਦਾ ਸੋਨੇ ਦਾ ਬਣਾ ਲਓ ਸਾਰਾ, ਇਹਨੇ ਇੱਕ ਦਿਨ ਭੱਜਣਾ, ਇਹਨੂੰ ਮਿੱਟੀ 'ਚ ਰਲਣਾ ਇੱਕ ਦਿਨ। ਇਹ ਕਈਆਂ ਨੂੰ ਤਾਂ ਗੱਲ ਪਹਿਲਾਂ, ਫੱਕਰਾਂ ਨੂੰ ਗੱਲ ਸਮਝ ਆਉਂਦੀ ਪਹਿਲਾਂ, ਸੰਤਾਂ ਨੂੰ, ਮਹਾਂਪੁਰਸ਼ਾਂ ਨੂੰ ਗੱਲ ਪਹਿਲਾਂ ਸਮਝ ਆਉਂਦੀ ਆ, ਜਾਂ ਫਕੀਰਾਂ ਨੂੰ ਸਮਝ ਆਉਂਦੀ ਗੱਲ ਉਹ। ਦੁਨੀਆਦਾਰਾਂ ਨੂੰ ਇਹ ਗੱਲ ਸਮਝ ਨਹੀਂ ਆਉਂਦੀ। ਦੁਨੀਆਦਾਰ ਭਾਵੇਂ ਅਰਬਾਪਤੀ ਹੋ ਜਾਵੇ, ਉਹਨੂੰ ਇਹ ਗੱਲ ਸਮਝ ਨਹੀਂ ਆ ਸਕਦੀ। ਉਹਨੂੰ ਇੰਨਾ ਪਤਾ ਹੋਊਗਾ ਵੀ ਮੈਂ ਮਰਨਾ ਤਾਂ ਹੈਗਾ ਮੈਂ, ਪਰ ਮੈਂ ਨਿਆਣਿਆਂ ਵਾਲਾ ਕੁਝ ਬਣਾ ਜਾਵਾਂ ਮੈਂ। ਪਰ ਇਹ ਜਿਹੜੀ ਗੱਲ ਆ, ਉਹ ਸ਼ਾਇਰ ਇਸ ਗੱਲ ਦੀ ਵੰਡ ਕਰਕੇ ਦੱਸਦਾ। ਕਲਿਹਰੀਆ ਮੋਰਾਂ ਵੇ ਹੁਣ ਮੈਂ ਨਾ ਤੇਰੇ ਰਹਿੰਦੀ, ਕਲਿਹਰੀਆ ਮੋਰਾਂ ਵੇ ਹੁਣ ਮੈਂ ਨਾ ਤੇਰੇ ਰਹਿੰਦੀ, ਸੁਣ ਬਾਗਾਂ ਦੀ ਏ ਕੋਇਲ ਨੀ ਕਿਉਂ ਨਾ ਮੇਰੇ ਰਹਿੰਦੀ, ਸੁਣ ਬਾਗਾਂ ਦੀ ਏ ਕੋਇਲ ਨੀ ਤੂੰ ਕਿਉਂ ਨਾ ਮੇਰੇ ਰਹਿੰਦੀ।
ਓ ਤੂੰ ਖਾਕੀ ਤੇ ਮੈਂ ਆਂ ਨੂਰੀ, ਆਪਣਾ ਮੇਲ ਨਾ ਕਾਈ ਵੇ। ਅਰਸ਼ ਮੁਅੱਲੇ ਟੌਰਾਂ ਵਾਲੇ, ਲੜ ਤੇਰੇ ਮੈਂ ਲਾਈ ਵੇ। ਅਰਸ਼ ਮੁਅੱਲੇ ਟੌਰਾਂ ਵਾਲੇ, ਲੜ ਤੇਰੇ ਮੈਂ ਲਾਈ ਵੇ। ਓ ਬਦੋ ਬਦੀ ਮੈਨੂੰ ਡੋਲੇ ਚਾੜ੍ਹਿਆ, ਮੈਂ ਨਹੀਂ ਸੀ ਡੋਲੇ ਪੈਂਦੀ। ਕਲਿਹਰੀਆ ਮੋਰਾਂ ਵੇ, ਮੈਂ ਨਾ ਤੇਰੇ ਰਹਿੰਦੀ। ਕਲਿਹਰੀਆ ਮੋਰਾਂ ਵੇ, ਹੁਣ ਮੈਂ ਨਾ ਤੇਰੇ ਰਹਿੰਦੀ। ਓ ਕਾਲੇ ਬਾਗੀ ਕੋਲ ਕੋਕਦੀ, ਸਾਵਣ ਝੜੀਆਂ ਲਾਈਆਂ ਜੇ। ਫੁੱਲ ਗੁਲਾਬ ਚੰਬੇਲੀ ਕਲੀਆਂ, ਬਾਗੀਂ ਆਣ ਖੰਡਾਈਆਂ ਜੇ। ਓ ਫੁੱਲ ਗੁਲਾਬ ਚਮੇਲੀ ਕਲੀਆਂ, ਬਾਗੀਂ ਆਣ ਖੰਡਾਈਆਂ ਜੇ। ਉਹ ਦਿਹਾੜਾ ਭੁੱਲ ਗਿਆ ਤੈਨੂੰ, ਲਾਗੇ ਬਣ ਬਣ ਬਹਿੰਦੇ। ਨੀ ਬਾਗਾਂ ਦੀਏ ਕੋਇਲੇ ਨੀ, ਹੁਣ ਕਿਉਂ ਨਾ ਮੇਰੇ ਰਹਿੰਦੇ? ਨੀ ਬਾਗਾਂ ਦੀਏ ਕੋਇਲੇ ਨੀ, ਹੁਣ ਕਿਉਂ ਨਾ ਮੇਰੇ ਰਹਿੰਦੇ? ਓ ਸਿਰ ਤੇਰੇ ਤੇ ਖੁਦੀ ਗਰੂਰ, ਕਰ ਨਾ ਮੇਰੀ ਮੇਰੀ ਤੂੰ। ਸਿਰ ਤੇਰੇ ਤੇ ਖੁਦੀ ਗਰੂਰ, ਨਾ ਕਰ ਮੇਰੀ ਮੇਰੀ ਤੂੰ। ਓ ਨੂਰ ਤੂੰ ਮੇਰਾ ਰੋਲ ਕੇ ਸੁੱਟਿਆ, ਅੰਤ ਖਾਕ ਦੀ ਢੇਰੀ ਤੂੰ। ਵੇ ਨੂਰ ਤੂੰ ਮੇਰਾ ਰੋਲ ਕੇ ਸੁੱਟਿਆ, ਅੰਤ ਖਾਕ ਦੀ ਢੇਰੀ ਤੂੰ। ਓ ਤੂੰ ਤਾਂ ਇੱਕ ਦਿਨ ਇੰਜ ਢੱਠ ਜਾਣਾ, ਜਿਵੇਂ ਕੰਧ ਵੇ ਰੇਤ ਦੀ ਢਹਿੰਦੀ। ਨੀ ਬਾਗਾਂ ਦੀਏ ਕੋਇਲੇ ਨੀ, ਕਿਉਂ ਨਾ ਮੇਰੇ ਰਹਿੰਦੇ? ਨੀ ਬਾਗਾਂ ਦੀਏ ਕੋਇਲੇ ਨੀ, ਹੁਣ ਕਿਉਂ ਨਾ ਮੇਰੇ ਰਹਿੰਦੇ? ਓ ਵਿੱਚ ਬਾਗਾਂ ਦੇ ਰਹਿੰਦੀ ਨੂੰ ਅੱਜ, ਅੱਜ ਕੀ ਲੋੜਾ ਪੈ ਗਿਆ ਨੀ। ਓ ਵਿੱਚ ਬਾਗਾਂ ਦੇ ਰਹਿੰਦੀ ਰਹਿੰਦੀ ਨੂੰ ਅਜ ਕੀ ਲੋੜਾ ਪੈ ਗਿਆ ਨੀ। ਓ ਵਿਚਾਰਾ ਵਿੱਚ ਬਾਗਾਂ ਦੇ ਕੱਲਾ ਹੀ ਬੈਠਾ ਰਹਿ ਗਿਆ ਨੀ। ਉਹ ਮੋਰ ਵਿਚਾਰਾ ਵਿੱਚ ਬਾਗਾਂ ਦੇ ਕੱਲਾ ਹੀ ਬੈਠਾ ਰਹਿ ਗਿਆ ਨੀ। ਉਹ ਬਾਗ ਬਗੀਚੇ ਤੂੰ ਛੱਡ ਚੱਲੀ, ਮੌਜ ਬਹਾਰੋਂ ਲੈਂਦੇ। ਕਲਹਿਰੀਆ ਮੋਰਾਂ ਵੇ, ਅੱਜ ਮੈਂ ਨਾ ਤੇਰੇ ਰਹਿੰਦੇ। ਕਲਹਿਰੀਆ ਮੋਰਾਂ ਵੇ, ਅੱਜ ਮੈਂ ਨਾ ਤੇਰੇ ਰਹਿੰਦੇ। ਉਹ ਤੂੰ ਏ ਪਿੰਜਰਾ, ਮੈਂ ਆਂ ਬੁਲਬੁਲ, ਵਿੱਚ ਤੇਰੇ ਮੈਂ ਕੈਦ ਹੋਈ। ਤੂੰ ਏ ਪਿੰਜਰਾ, ਮੈਂ ਆਂ ਬੁਲਬੁਲ, ਵਿੱਚ ਤੇਰੇ ਮੈਂ ਕੈਦ ਹੋਈ। ਹੋ ਕੇ ਪੁਰਾਣਾ ਤੈਂ ਟੁੱਟ ਜਾਣਾ, ਪੂਰੀ ਜਾਣੇ ਐਦ ਹੋਈ। ਹੋ ਕੇ ਪੁਰਾਣਾ ਤੈਂ ਟੁੱਟ ਜਾਣਾ, ਪੂਰੀ ਜਾਣੇ ਐਦ ਹੋਈ। ਉਹ ਤੀਲਾ ਤੋੜ ਕੇ ਮੈਂ ਉੱਡ ਜਾਣਾ, ਪੇਸ਼ ਨਾ ਜਾਣੀ ਤੈਂਦੀ। ਨੀ ਬਾਗਾਂ ਦੀਏ ਕੋਲੇ ਨੀ, ਹੁਣ ਕਿਉਂ ਨਾ ਮੇਰੇ ਰਹਿੰਦੇ? ਨੀ ਬਾਗਾਂ ਦੀਏ ਕੋਲੇ ਨੀ, ਕਿਉਂ ਨਾ ਮੇਰੇ ਰਹਿੰਦੇ? ਨਾਲ ਕਿਸੇ ਦੇ ਦਗਾ ਕਮਾਉਣਾ, ਇਹ ਦੱਸ ਕਿੱਥੇ ਲਿਖਿਆ ਨੀ? ਉਹ ਨਾਲ ਦੇ ਦੇ ਦਗਾ ਕਮਾਉਣਾ, ਇਹ ਦੱਸ ਕਿੱਥੇ ਲਿਖਿਆ ਨੀ? ਨੀ ਵਿੱਚ ਵਿਚਾਲੇ ਧੋਖਾ ਦੇਣਾ, ਇਹ ਦੱਸ ਕਿੱਥੋਂ ਸਿੱਖਿਆ ਨੀ? ਉਹ ਵਿੱਚ ਵਿਚਾਲੇ ਧੋਖਾ ਦੇਣਾ, ਇਹ ਦੱਸ ਕਿੱਥੋਂ ਸਿੱਖਿਆ ਨੀ? ਜੇ ਲਾ ਕੇ ਭੱਜ ਜਾਣਾ ਸੀ ਤੂੰ ਉਸ ਦਿਨ ਮੈਨੂੰ ਕਹਿੰਦੇ। ਕਲਹਿਰੀਆ ਮੋਰਾਂ ਵੇ, ਹੁਣ ਮੈਂ ਨਾ ਤੇਰੇ ਰਹਿੰਦੇ। ਕਲਹਿਰੀਆ ਮੋਰਾਂ ਵੇ, ਮੈਂ ਨਾ ਤੇਰੇ ਰਹਿੰਦੇ। ਉਹ ਬਹੁਤ ਜ਼ੋਰਾਂ ਵਾਲਿਆਂ ਨੂੰ ਮੈਂ ਲੈ ਲੈਂਦੀ ਵਲ ਛਲ ਦੇ ਵਿੱਚ। ਉਹ ਬਹੁਤ ਜ਼ੋਰਾਂ ਵਾਲਿਆਂ ਨੂੰ ਮੈਂ ਲੈ ਲੈਂਦੀ ਵਲ ਛਲ ਦੇ ਵਿੱਚ। ਵੇ ਸੁੱਟ ਕੇ ਮੂੰਹ ਦੇ ਮੂੰਹ ਉਹਨਾਂ ਨੂੰ ਤੁਰ ਜਾਂਦੇ ਇੱਕ ਪਲ ਦੇ ਵਿੱਚ। ਉਹ ਸੁੱਟ ਕੇ ਮੂੰਹ ਦੇ ਮੂੰਹ ਉਹਨਾਂ ਨੂੰ ਤੁਰ ਜਾਂਦੀ ਇੱਕ ਪਲ ਦੇ ਵਿੱਚ। ਉਹ ਕੋਈ ਰੋਕ ਨਾ ਸਕਦਾ ਮੈਨੂੰ ਜਦ ਮੈਂ ਰਸਤੇ ਪੈਂਦੇ। ਕਲਹਿਰੀਆ ਮੋਰਾਂ ਵੇ, ਹੁਣ ਮੈਂ ਨਾ ਤੇਰੇ ਰਹਿੰਦੇ। ਕਲਹਿਰੀਆ ਮੋਰਾਂ ਵੇ, ਮੈਂ ਨਾ ਤੇਰੇ ਰਹਿੰਦੇ। ਉਹ ਨਾਲ ਦਲੀਲਾਂ ਦਿਲ ਮਿਲਾਉਣਾ, ਸੌਦਾ ਖਾਸ ਦਲੀਲਾਂ ਦਾ। ਉਹ ਨਾਲ ਦਿਲਾਂ ਦੇ ਦਿਲ ਮਿਲਾਉਣਾ, ਸੌਦਾ ਖਾਸ ਦਿਲਾਂ ਦਾ। ਅੱਧ ਵਿਚਾਲੇ ਧੋਖਾ ਦੇਣਾ, ਇਹ ਨੀ ਕੰਮ ਅਕੀਲਾਂ ਦਾ। ਨਾਲ ਦਿਲਾਂ ਦੇ ਦਿਲ ਮਿਲਾਉਣਾ, ਸੌਦਾ ਖਾਸ ਦਲੀਲਾਂ ਦਾ। ਉਹ ਅੱਧ ਵਿਚਾਲੇ ਧੋਖਾ ਦੇਣਾ, ਇਹ ਨੀ ਕੰਮ ਅਕੀਲਾਂ ਦਾ, ਵੇ ਇਹ ਨੀ ਕੰਮ ਅਕੀਲਾਂ ਦਾ। ਉਹ ਮੇਰੇ ਨਾਲ ਤੂੰ ਕਾਹਤੋਂ ਲਾਈਆਂ, ਜੇ ਨਹੀਂ ਡਰਦੀ ਮਹਿੰਦੀ? ਕਲਿਹਰੀਆ ਮੋਰਾਂ ਵੇ ਮੈਂ ਨਾ ਤੇਰੇ ਰਹਿੰਦੇ। ਉਹ ਤੂੰ ਮੇਰੇ ਨਾਲ ਕਾਹਤੋਂ ਲਾਈਆਂ, ਜੇ ਨਾ ਡਰਦੀ ਮਹਿੰਦੀ? ਨੀ ਬਾਗਾਂ ਦੀ ਏ ਕੋਲੇ ਨੀ ਕਿਉਂ ਨਾ ਮੇਰੇ ਰਹਿੰਦੇ? ਨੀ ਬਾਗਾਂ ਦੀ ਏ ਕੋਲੇ ਨੀ ਹੁਣ ਕਿਉਂ ਨਾ ਮੇਰੇ ਰਹਿੰਦੇ? ਉਹ ਯੂਸਫ ਵਰਗਾ ਸੋਹਣਾ ਨਾ ਕੋਈ, ਹੁਸਨ ਦੇਖ ਕੇ ਭੁੱਲੀ ਨਾ। ਉਹ ਯੂਸਫ ਵਰਗਾ ਸੋਹਣਾ ਨਾ ਕੋਈ, ਹੁਸਨ ਦੇਖ ਕੇ ਭੁੱਲੀ ਨਾ। ਦੁਨੀਆ ਦੇ ਵਿੱਚ ਯੂਸਫ ਅਲੈਹਿੱਸਲਾਮ ਕੋਲ ਤਿੰਨ ਹਿੱਸੇ ਹੁਸਨ ਇਕੱਲੇ ਯੂਸਫ ਕੋਲ ਸੀਗਾ। ਇੱਕ ਹਿੱਸਾ ਜਾਣੀ ਪੱਚੀ ਪੈਸੇ ਸਾਰੀ ਦੁਨੀਆ ਕੋਲ ਹੁਸਨ ਸੀਗਾ, ਤਾਂ ਪਚੱਤਰ ਪੈਸੇ ਇਕੱਲੇ ਯੂਸਫ ਅਲੈਹਿੱਸਲਾਮ ਕੋਲ ਹੁਸਨ ਸੀਗਾ। ਮੌਤ ਕਹਿੰਦੀ ਵੀ ਮੈਂ ਉਹਦਾ ਵੀ ਹੁਸਨ ਦੇਖ ਕੇ, ਇਹ ਹੁਸਨ ਹਸਨ ਨਹੀਂ ਦੇਖਦੀ ਉਹ, ਉਹ ਤਾਂ ਅੰਦਰਲੀ ਅੰਦਰਲੀ ਪੰਡ ਦੇਖਦੀ ਅਮਲਾਂ ਦੀ। ਉਹ ਯੂਸਫ ਵਰਗਾ ਸੋਹਣਾ ਨਾ ਕੋਈ, ਹੁਸਨ ਦੇਖ ਮੈਂ ਡੁੱਲੀ ਨਾ। ਉਹ ਯੂਸਫ ਵਰਗਾ ਸੋਹਣਾ ਨਾ ਕੋਈ, ਹੁਸਨ ਦੇਖ ਮੈਂ ਭੁੱਲੀ ਨਾ। ਅਲੀ ਜਿਹਾ ਸ਼ਾਹ ਜੋਰ ਨਾ ਕੋਈ, ਜੋਰ ਦੇਖ ਮੈਂ ਡੁੱਲੀ ਨਾ। ਵੇ ਅਲੀ ਜਿਹਾ ਸ਼ਾਹ ਜੋਰ ਨਾ ਕੋਈ, ਜੋਰ ਦੇਖ ਮੈਂ ਭੁੱਲੀ ਨਾ। ਉਹ ਕਾਸਮ ਦੇ ਹੱਥਾਂ ਤੇ ਛੱਡ ਗਈ ਸ਼ਗਨਾਂ ਵਾਲੇ ਮਹਿੰਦੇ। ਕਲਿਹਰੀਆ ਮੋਰਾਂ ਵੇ ਮੈਂ ਨਾ ਤੇਰੇ ਰਹਿੰਦੇ। ਕਲਿਹਰੀਆ ਮੋਰਾਂ ਵੇ ਮੈਂ ਨਾ ਤੇਰੇ ਰਹਿੰਦੇ। ਸੁਣ ਕੋਲੇ ਕਿਉਂ ਕਰਦੀ ਝੇੜਾ, ਕਰਦੀ ਕੰਮ ਅਵੱਲੇ ਨੀ। ਉਹ ਸੁਣ ਭੋਲੇ, ਕਿਉਂ ਕਰਦੀ ਝੇੜਾ, ਕਰਦੀ ਕੰਮ ਅਵੱਲੇ ਨੀ। ਸਾਰੀ ਉਮਰ ਗੁਜ਼ਾਰੀ ਤੇਰੇ ਨਾਲ, ਰੁੱਸਦੀ ਕਿਹੜੀ ਗੱਲੇ ਨੀ। ਉਹ ਸਾਰੀ ਉਮਰ ਰਹੀ ਨਾਲ ਤੇਰੇ, ਰੁੱਸਦੀ ਕਿਹੜੀ ਗੱਲੇ ਨੀ। ਉਹ ਦੋ ਘੜੀਆਂ ਤਾਂ ਕੋਲੇ ਬਹਿ ਜਾ, ਐਵੇਂ ਕਾਹਤੋਂ ਖਹਿੰਦੀ ਕਲਹਿਰੀਆ ਮੋਰਾਂ ਵੇ ਮੈਂ ਨਾ ਤੇਰੇ ਰਹਿੰਦੇ। ਸੁਣ ਬਾਗਾਂ ਦੀ ਏ ਕੋਇਲ ਨੀ, ਕਿਉਂ ਨਾ ਮੇਰੇ ਰਹਿੰਦੇ। ਸੁਣ ਬਾਗਾਂ ਦੀ ਏ ਕੋਇਲ ਨੀ, ਕਿਉਂ ਨਾ ਮੇਰੇ ਰਹਿੰਦੇ। ਉਹ ਪਾਕ ਮੁਹੰਮਦ ਸਰਵਰ ਜੈਸਾ ਹੋਇਆ ਨਾ ਇਨਸਾਨ ਕੋਈ। ਪਾਕ ਮੁਹੰਮਦ ਸਰਵਰ ਜੈਸਾ ਹੋਇਆ ਨਾ ਇਨਸਾਨ ਕੋਈ। ਉਹਨਾਂ ਦੇ ਨਾਲ ਨਿਭਾਈ ਹੈ ਨਾ ਜਿਨ੍ਹਾਂ ਦੀ ਐਡੀ ਸ਼ਾਨ ਹੋਈ। ਉਹ ਉਹਨਾਂ ਦੇ ਨਾਲ ਨਿਭਾਈ ਹੈ ਨਾ ਜਿਨ੍ਹਾਂ ਦੀ ਐਡੀ ਸ਼ਾਨ ਹੋਈ। ਉਹ ਤੇਰੇ ਵਰਗੇ ਮੈਂ ਦੱਸ ਬਿੱਲਿਆ ਕਦ ਗਿਣਤੀ ਵਿੱਚ ਲੈਂਦੇ। ਕਲਹਿਰੀਆ ਮੋਰਾਂ ਵੇ ਮੈਂ ਨਾ ਤੇਰੇ ਰਹਿੰਦੇ। ਕਲਹਿਰੀਆ ਮੋਰਾਂ ਵੇ ਮੈਂ ਨਾ ਤੇਰੇ ਰਹਿੰਦੇ। ਨੀ ਬਾਗਾਂ ਦੀ ਏ ਕੋਇਲ ਨੀ, ਕਿਉਂ ਨਾ ਤੇਰੇ ਰਹਿੰਦੇ। ਨੀ ਬਾਗਾਂ ਦੀ ਏ ਕੋਇਲ ਨੀ, ਹੁਣ ਕਿਉਂ ਨਾ ਮੇਰੇ ਰਹਿੰਦੇ। ਲਓ ਜੀ ਮਿਹਰਬਾਨ, ਸੂਫੀ ਸੌਂਗ ਅਗਰ ਤੁਹਾਨੂੰ ਪਸੰਦ ਹੈ ਸੁਣਨੇ ਨੂੰ ਤਾਂ ਤੁਸੀਂ ਇਸ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ ਜੀ।